ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਮਲ ਕੌਰ ਬਾਰੇ, ਜਿਨ੍ਹਾਂ ਦਾ ਥੋੜੇ ਦਿਨ ਪਹਿਲਾਂ ਹੀ ਦੇਹਾਂਤ ਹੋ ਗਿਆ, ਜਾਣੀ ਕਿ ਇਹਨਾਂ ਨੂੰ ਕਤਲ ਕਰ ਦਿੱਤਾ ਗਿਆ। ਇਹਨਾਂ ਦੀਆਂ ਵੀਡੀਓਜ਼ ਕਿਹੋ ਜਿਹੀਆਂ ਸੀ, ਉਹ ਤੁਸੀਂ ਨੇ ਦੇਖੀਆਂ ਨੇ, ਪਰ ਜੇਕਰ ਇਹਨਾਂ ਦੇ ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਘਰੋਂ ਇਹ ਬਹੁਤ ਹੀ ਜ਼ਿਆਦਾ, ਜਾਣੀ ਕਿ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਹੁਤ ਰਿਚ ਸੀ, ਠੀਕ ਠਾਕ ਫੈਮਿਲੀ ਚੋਂ ਸੀ, ਗਰੀਬ ਪਰਿਵਾਰ ਵਿੱਚੋਂ ਹੀ ਸੀ। ਇਹਨਾਂ ਦਾ ਕਹਿਣਾ ਸੀਗਾ ਵੀ ਮੈਂ ਜੋ ਵੀਡੀਓਜ਼ ਬਣਾਉਣੀ ਆ, ਆਪਣੇ ਪਰਿਵਾਰ ਦਾ ਸਾਰਾ ਖਰਚਾ ਹੈ ਜਿਹੜਾ ਮੈਂ ਖੁਦ ਚੱਕਦੀ ਹਾਂ। ਚਲੋ ਉਹ ਗੱਲ ਠੀਕ ਹੈ ਵੀ ਇਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਸੀ, ਪਰ ਜਿਹੜੀਆਂ ਇਹ ਵੀਡੀਓਜ਼ ਪਾ ਰਹੇ ਸੀ ਉਹ ਬਿਲਕੁਲ ਵੀ ਆਉਣ ਵਾਲੀ ਜਨਰੇਸ਼ਨ ਨੂੰ ਸਹੀ ਸੇਧ ਨਹੀਂ ਦੇ ਰਹੀਆਂ ਸੀ। ਇਸ ਕਰਕੇ ਇਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਇਸ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਜੇਕਰ ਤੁਸੀਂ ਕੋਈ ਆਪਣਾ ਕੰਮਕਾਰ ਕਰਨਾ ਚਾਹੁੰਦੇ ਹੋ, ਆਪਣੇ ਪਰਿਵਾਰ ਦੀ ਹੈਲਪ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸੋਸ਼ਲ ਮੀਡੀਆ ਤੇ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਕਰ ਸਕਦੇ ਹੋ। ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਹੈ ਜਿਸ ਤੋਂ ਤੁਸੀਂ ਇਨਕਮ ਵੀ ਲੈ ਸਕਦੇ ਹੋ ਅਤੇ ਆਪਣੇ ਪਰਿਵਾਰ ਨੂੰ ਵੀ ਹੈਲਪ ਕਰ ਸਕਦੇ ਹੋ। ਇਸ ਲਈ ਤੁਸੀਂ ਕਿਹੋ ਜਿਹਾ ਕੰਟੈਂਟ ਚੁਣਦੇ ਹੋ, ਉਹ ਤੁਹਾਡੀ ਸੋਚ ਤੇ ਹੀ ਡਿਪੈਂਡ ਕਰੇਗਾ। ਇਸੇ ਲਈ ਕਮਲ ਕੌਰ ਦੀ ਡੈਥ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਇਸ ਨੂੰ ਲਾਹਣਤਾਂ ਪਾਈਆਂ, ਕਿਉਂਕਿ ਜੇਕਰ ਇਹ ਆਪਣੇ ਪਰਿਵਾਰ ਨੂੰ ਪਾਲ ਰਹੀ ਸੀ ਤਾਂ ਇਸ ਦੇ ਨਾਲ ਹੀ ਉਹ ਵੀਡੀਓਜ਼ ਨੇ ਜਿਹੜੀਆਂ ਚੰਗੀਆਂ ਵੀ ਪਾ ਸਕਦੀ ਸੀ, ਕੋਈ ਆਪਣੇ ਕੰਮਕਾਰ ਦੀ ਵੀਡੀਓ ਵੀ ਪਾ ਸਕਦੀ ਸੀ, ਤਾਂ ਉਹ ਜਿਹੜੀਆਂ ਵੀਡੀਓਜ਼ ਨੇ ਜਾਣੀ ਕਿ ਹੋਰ ਬਹੁਤ ਵਧੀਆ ਪਾ ਸਕਦੀ ਸੀ, ਕਿਉਂਕਿ ਇਸ ਦੇ ਉੱਤੇ ਬਹੁਤ ਸਾਰੇ ਕੰਟੈਂਟ ਹੁੰਦੇ ਨੇ, ਜਦ ਕਿ ਇੰਨਾ ਗਲਤ ਕੰਟੈਂਟ ਕਮਲ ਕੌਰ ਨੇ ਚੁਣਿਆ ਜੋ ਕਿ ਇਸ ਦੀ ਮੌਤ ਦਾ ਕਾਰਨ ਬਣ ਗਿਆ।